BSNL management ਮੁਰਦਾਬਾਦ। ਸਾਡੇ ਕੱਟੇ ਹੋਏ ਪੈਸੇ ਵਾਪਸ ਕਰੋ।
ਵਾਪਸ ਕਰੋ, ਵਾਪਸ ਕਰੋ।
ਸਾਡੇ ਕੱਟੇ ਹੋਏ ਪੈਸੇ ਵਾਪਸ ਕਰੋ।
ਵਾਪਸ ਕਰੋ, ਵਾਪਸ ਕਰੋ।
BSNL management ਮੁਰਦਾਬਾਦ। BSNL management
ਮੁਰਦਾਬਾਦ, ਮੁਰਦਾਬਾਦ।
ਸਾਡੇ ਕੱਟੇ ਹੋਏ ਪੈਸੇ ਵਾਪਸ ਕਰੋ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਜੀ, ਕੀ ਮਾਮਲਾ ਕੀ ਹੈ ਜਿਹੜਾ ਧਰਨਾ ਦੇ ਰਹੇ ਹੋ, ਕਿਹੜੇ ਮੁੱਖ ਮਾਮਲਾ?
ਅਸੀਂ ਜੀ BSNL ਦੇ ਨਾਲ ਐਜ਼ ਏ ਚੈਨਲ ਪਾਰਟਨਰ ਕੰਮ ਕਰ ਰਹੇ ਹਾਂ ਕਾਫੀ ਲੰਮੇ ਸਮੇਂ ਤੋਂ, ਅਤੇ BSNL ਦੇ ਜਿੰਨੇ ਵੀ ਪਿੰਡਾਂ ਦੇ ਵਿੱਚ ਜਿਹੜੀ ਸਕੀਮ ਚੱਲਦੀ ਹੈ, ਕਨੈਕਸ਼ਨ ਚੱਲਦੀ ਹੈ, ਉਹ ਸਾਰੇ ਕਨੈਕਸ਼ਨ ਸਾਡੇ ਸਾਰੇ ਦੋਸਤਾਂ ਵੱਲੋਂ ਲਗਾਏ ਜਾਂਦੇ ਨੇ। ਇਹ ਸਾਰੇ ਸਾਡੇ ਅਸੀਂ ਚੈਨਲ ਪਾਰਟਨਰ ਹਾਂ ਬੇਸਿਕ BSNL ਦੇ, ਅਤੇ ਅਸੀਂ ਬਹੁਤ ਸਾਰੇ ਕਨੈਕਸ਼ਨ ਲਗਾਏ ਸੀਗੇ। ਪਿਛਲੇ ਮਹੀਨੇ BSNL ਵੱਲੋਂ ਜਿਹੜੇ ਨੇ ਸਾਡੇ ਸਾਰਿਆਂ ਦੇ ਪੈਸੇ ਕੱਟ ਲਿੱਤੇ ਗਏ ਨੇ। ਉਹ ਪੈਸੇ ਇਹਨਾਂ ਨੇ ਕੁਝ ਕੰਡੀਸ਼ਨਾਂ ਐਸੀਆਂ ਸੀ ਜਿਹੜੀਆਂ ਸਾਨੂੰ ਦੱਸੀਆਂ ਨਹੀਂ ਗਈਆਂ, ਨਾ ਹੀ ਉਹ ਕਦੇ ਐਗਰੀਮੈਂਟ ਦੇ ਵਿੱਚ ਸੀਗੀਆਂ। ਇਹਨਾਂ ਨੇ ਹੁਣ ਉਸ ਜਿਹੜੀਆਂ ਪਾਲਿਸੀਆਂ ਕ੍ਰੀਏਟ ਕਰਕੇ ਬਹੁਤ ਸਾਰੇ ਬੰਦਿਆਂ ਦੇ ਬਹੁਤ ਸਾਰੇ ਪੈਸੇ ਕੱਟ ਲਏ, ਜਿਹੜੇ ਕਿ ਨਜਾਇਜ਼ ਨੇ ਜੀ। ਅਤੇ ਅਸੀਂ ਇਸ ਕਰਕੇ ਬੈਠੇ ਹਾਂ, ਆਪਣੀ ਮੰਗ ਲੈ ਕੇ ਬੈਠੇ ਹਾਂ, ਜਿਹੜੇ ਸਾਡੇ ਪੈਸੇ ਕੱਟੇ ਗਏ ਨੇ ਉਹ ਸਾਰੇ ਵਾਪਸ ਕੀਤੇ ਜਾਣ ਜੀ, ਤਾਂ ਜੋ ਅਸੀਂ ਆਪਣਾ ਹੋਰ ਕੰਮ ਕਰ ਸਕੀਏ ਅਤੇ ਵੱਧ ਤੋਂ ਵੱਧ ਕਨੈਕਸ਼ਨ ਲਾ ਸਕੀਏ।
BSNL ਦੇ GM ਸਾਹਿਬ ਨਾਲ ਗੱਲਬਾਤ ਹੋਈ ਤੁਹਾਡੀ?
ਅਸੀਂ GM ਸਾਹਿਬ ਨਾਲ ਵੀ ਮਿਲੇ ਜੀ, ਅਸੀਂ ਚੰਡੀਗੜ੍ਹ ਜਾ ਕੇ CGM ਸਾਹਿਬ ਨਾਲ ਵੀ ਮਿਲੇ। ਅਸੀਂ ਹਰ ਆਪਣੇ, ਇਹ ਇਕੱਲੀ ਸਾਡੀ ਪ੍ਰੋਬਲਮ ਨਹੀਂ ਹੈਗੀ ਜੀ, ਪੈਨ ਇੰਡੀਆ ਇਹ ਪ੍ਰੋਬਲਮ ਹੈ। ਅਸੀਂ ਹਰਿਆਣਾ, ਸਾਡੇ ਨਾਲ UP, ਸਾਰੇ ਜੁੜੇ ਹੋਏ ਨੇ। ਅਸੀਂ ਆਪਣੇ ਆਪਣੇ ਸਟੇਟ ਦੇ ਜਾ ਕੇ CGMs ਨੂੰ ਵੀ ਇਹ ਰਿਕੁਐਸਟ ਦਿੱਤੀ ਹੈ ਅਤੇ ਦਿੱਲੀ ਵੀ ਰਿਕੁਐਸਟ ਪਾਈ ਹੈ। ਉਹਨਾਂ ਨੂੰ ਕਿਹਾ ਵੀ ਸਾਨੂੰ ਮੀਟਿੰਗ ਦਿੱਤੀ ਜਾਵੇ, ਜੇ ਉਹ ਸਾਡੀਆਂ ਨਹੀਂ ਮੰਗਾਂ ਮੰਨਦੇ ਤਾਂ ਅਸੀਂ ਇੱਦਾਂ ਹੀ ਹੜਤਾਲ 'ਤੇ ਰਵਾਂਗੇ ਜੀ।
ਪੈਸਿਆਂ ਦੀ ਕਟੌਤੀ ਦੀ ਤੁਸੀਂ ਗੱਲ ਕੀਤੀ ਹੈ, ਕਿੰਨੀ ਕਟੌਤੀ ਕੀਤੀ ਗਈ ਹੈ ਇਹਨਾਂ ਦੇ ਵੱਲੋਂ?
ਪੈਸਿਆਂ ਦੀ ਜਿਹੜੀ ਕਟੌਤੀ ਹੈ ਜੀ, ਕਈ ਬੰਦਿਆਂ ਦਾ ਤੁਸੀਂ ਇਹ ਮੰਨ ਲਓ ਵੀ ਇੱਕ ਮਹੀਨੇ ਦਾ ਜੇ 80,000 ਰੁਪਇਆ ਉਹਦਾ ਰੈਵਨਿਊ ਬਣਦਾ ਸੀ ਤਾਂ 70,000 ਰੁਪਇਆ ਕੱਟ ਲਿੱਤਾ ਗਿਆ। ਜਿਹੜਾ 10,000 ਰੁਪਇਆ ਸੀਗਾ ਉਹਦਾ ਵੀ ਬਿੱਲ ਹਾਲੇ ਤੱਕ ਅਪਲੋਡ ਨਹੀਂ ਹੋਇਆ। ਉਹ ਬੰਦਾ ਚੋਕ ਹੋ ਗਿਆ, ਉਹਦੇ ਸਾਰੇ ਮਤਲਬ ਕਾਰੋਬਾਰ ਹੀ ਖਤਮ ਹੋ ਗਿਆ ਇੱਕ ਤਰ੍ਹਾਂ ਦਾ ਉਹਦਾ।
ਟੋਟਲ ਕਿੰਨੇ ਪਾਰਟਨਰ ਹੈ ਇਹਦੇ ਵਿੱਚ?
ਅਸੀਂ ਜਿਹੜੇ ਹੈਗੇ ਆ ਸਰਾਊਂਡਿੰਗ ਪੈਨ ਇੰਡੀਆ ਤਾਂ ਬਹੁਤ ਜ਼ਿਆਦਾ ਨੇ ਜੀ। ਪਟਿਆਲੇ ਜਿਹੜਾ ਸ਼ਹਿਰ ਦੇ ਸਰਾਊਂਡਿੰਗ ਹੈਗੇ 30 ਤੋਂ 40 ਬੰਦੇ ਹੈਗੇ ਨੇ ਜੀ।
ਹੁਣ ਕੀ ਕੀ ਰਹੇਗੀ ਰਣਨੀਤੀ ਤੁਹਾਡੀ ਆਉਣ ਵਾਲੇ ਟਾਈਮ
ਸਾਡੀ ਰਣਨੀਤੀ ਇਹੀ ਹੈ, ਸਾਡੀ ਰਿਕੁਐਸਟ ਹੈ, ਸਾਡੀ ਹਾਲ ਦੀ ਘੜੀ ਦੇ ਵਿੱਚ ਜੇ ਰਿਕੁਐਸਟ ਨਹੀਂ ਮੰਨਦੇ ਤਾਂ ਫਿਰ ਅਸੀਂ ਜਿਹੜਾ ਹੈਗਾ ਟੋਟਲ ਬਲੌਕ ਕਰਾਂਗੇ। ਅਸੀਂ ਧਰਨੇ ਨੂੰ ਹੋਰ ਅੱਗੇ ਤੱਕ ਲੈ ਕੇ ਜਾਵਾਂਗੇ, ਜੋ ਵੱਧ ਤੋਂ ਵੱਧ ਹੋ ਸਕੇ ਆਪਣੇ ਵੱਲੋਂ ਐਜੀਟੇਸ਼ਨ ਕਰਾਂਗੇ, ਕਿਉਂਕਿ
ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੁਣ ਕੀ ਧਰਨਾ ਨਾ ਲਾਓ ਕੁਝ ਆਪਾਂ
ਅਸੀਂ ਤੁਹਾਨੂੰ ਦੱਸਿਆ ਜੀ, ਅਸੀਂ ਫਿਲਹਾਲ ਤਾਂ ਜਿਹੜਾ ਹੈਗਾ ਜੀ GM ਸਾਹਿਬ ਨੂੰ ਲੈਟਰ ਦਿੱਤਾ ਹੋਇਆ, ਇਹਨਾਂ ਨੂੰ ਅਸੀਂ ਸਾਰੀਆਂ ਆਪਣੀਆਂ ਦੱਸਿਆ ਹੋਇਆ ਵੀ ਅਸੀਂ ਆਪਣੇ ਰੋਸ ਵਜੋਂ ਧਰਨਾ ਲਾ ਰਹੇ ਹਾਂ। ਆਪਣੇ ਧਰਨੇ ਦੇ ਜੋ ਜੋ ਅੱਗੇ ਹੋਣਗੇ ਸਾਡੇ, ਜੋ ਸਾਡੇ ਇੰਡੀਆ ਲੈਵਲ ਦੇ ਪ੍ਰਧਾਨ ਨੇ, ਉਹ ਜੋ ਸਾਨੂੰ ਗਾਈਡਲਾਈਨਸ ਦੇਈ ਜਾਣਗੇ, ਅਸੀਂ ਉਸ ਉਸ ਤਰੀਕੇ ਦੇ ਨਾਲ ਆਪਣਾ ਅੱਗੇ ਜਿਹੜਾ ਹੈਗਾ ਧਰਨਾ ਲੈ ਕੇ ਜਾਵਾਂਗੇ।
ਇੰਦਰ ਜੀ ਨੇ ਜਿਵੇਂ ਤੁਹਾਨੂੰ ਦੱਸ ਹੀ ਜਿਸ ਤਰ੍ਹਾਂ ਵਿਕਾਸ ਵਰਮਾ।
ਕੀ ਨਾਮ ਹੈ? ਭਾਜੀ, ਇਹ ਕਿਹੜੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹੋ BSNL?
ਮੰਗਾਂ ਸਾਡੀਆਂ ਇਹ ਨੇ ਕਿ ਸਾਡੇ ਜਿਹੜੇ ਬੀਯੂ ਕਨੈਕਸ਼ਨ ਦੇ ਪੈਸੇ ਕੱਟੇ ਨੇ, ਉਹ ਸਾਡੇ ਪੈਸੇ ਜਿਹੜੇ ਰਿਕਵਰੀ ਕੀਤੀ ਆ, ਸਾਨੂੰ ਵਾਪਸ ਕੀਤੀ ਜਾਵੇ।
ਜੇ ਸਾਡੀ ਰਿਕਵਰੀ ਵਾਪਸ ਨਾ ਕੀਤੀ ਗਈ ਤਾਂ ਅਸੀਂ ਆਪਣੇ ਧਰਨੇ ਹੋਰ ਤੇਜ਼ ਕਰਾਂਗੇ। ਮਾਨਨੀਯ ਹਾਈ ਕੋਰਟ ਜਾਂ ਸੁਪਰੀਮ ਕੋਰਟ, ਜਿੱਥੇ ਵੀ ਸਾਨੂੰ ਜ਼ਰੂਰਤ ਪਈ, ਅਸੀਂ ਉੱਥੇ ਜਾ ਕੇ ਆਪਣੀ ਮੰਗ ਰੱਖਾਂਗੇ ਅਤੇ ਆਪਣੇ ਪੈਸੇ ਵਾਪਸ ਲੈਣ ਦੀ ਕੋਸ਼ਿਸ਼ ਕਰਾਂਗੇ। ਜੇ ਨਹੀਂ ਹੁੰਦਾ ਤਾਂ ਅਸੀਂ ਆਪਣਾ ਸੰਘਰਸ਼ ਹੋਰ ਤਿੱਖਾ ਕਰਾਂਗੇ। ਅੱਜ ਸੋਮਵਾਰ ਤੋਂ ਪੂਰਾ ਪੰਜਾਬ, ਹਰਿਆਣਾ, ਤਕਰੀਬਨ ਪੂਰਾ ਪੈਨ ਇੰਡੀਆ ਦੀ ਸਟੇਟਾਂ ਅੱਜ ਧਰਨਾ ਦੇ ਰਹੀਆਂ ਨੇ ਅਤੇ ਕੰਮ ਨਹੀਂ ਕਰ ਰਹੀਆਂ। ਫਿਲਹਾਲ 2 ਦਿਨ ਦਾ ਸਮਾਂ ਰੱਖਿਆ ਹੈ। ਅਗਰ ਮੈਨੇਜਮੈਂਟ ਸਾਡੀ ਗੱਲ ਸੁਣਦੀ ਹੈ, ਸਾਨੂੰ ਆਸ਼ਵਾਸਨ ਦਿੰਦੀ ਹੈ ਕਿ ਤੁਹਾਡੇ ਪੈਸੇ ਜਲਦ, ਸਾਨੂੰ ਲਿਖਤ 'ਚ ਆਸ਼ਵਾਸਨ ਦਿੰਦੀ ਹੈ ਕਿ ਤੁਹਾਡੇ ਜਲਦ ਪੈਸੇ ਵਾਪਸ ਕੀਤੇ ਜਾਣਗੇ, ਤਾਂ ਹੋ ਸਕਦਾ ਅਸੀਂ ਟਾਲ ਦਈਏ। ਨਹੀਂ, ਉਸ ਤੋਂ ਬਾਅਦ ਫਿਰ ਸਾਡੀ ਜਿਹੜੀ ਹੜਤਾਲ ਆ ਅਣਮਿੱਥੇ ਸਮੇਂ ਲਈ ਹੋਏਗੀ। ਜਦੋਂ ਤੱਕ ਸਾਡਾ ਹੱਲ ਨਹੀਂ ਹੋਏਗਾ, ਅਸੀਂ ਹੜਤਾਲ 'ਤੇ ਰਹਾਂਗੇ ਅਤੇ BSNL ਦਾ ਕੋਈ ਵੀ ਕੰਮ ਨਹੀਂ ਕਰਾਂਗੇ।
ਤੁਸੀਂ BSNL ਦਾ ਜਦ ਤੁਸੀਂ ਫਾਰਮ ਭਰੇ ਸੀ, ਐਗਰੀਮੈਂਟ ਹੋਇਆ ਸੀ, ਤੁਹਾਡੇ ਨਾਲ ਕੁਝ ਕੰਡੀਸ਼ਨ ਦਿੱਤੀਆਂ ਗਈਆਂ ਸੀ ਤੁਹਾਨੂੰ ਕਿ ਕਟੌਤੀ ਕੁਝ?
ਹਾਂ, ਜਿਹੜੀ ਕੰਡੀਸ਼ਨਾਂ ਨੇ, ਅਸੀਂ ਉਸ ਕੰਡੀਸ਼ਨ ਦੇ ਹਿਸਾਬ ਨਾਲ ਕੰਮ ਕਰਦੇ ਹਾਂ, ਪਰ ਜਿਹੜੇ ਇਹ ਪੈਸੇ ਕੱਟੇ ਗਏ ਨੇ ਅਨਕੰਡੀਸ਼ਨਲ ਨੇ। ਇਸ ਤਰ੍ਹਾਂ ਦਾ ਕੋਈ ਸਾਡਾ ਰਿਟਨ ਇਹਨਾਂ ਨਾਲ ਐਗਰੀਮੈਂਟ ਨਹੀਂ ਹੋਇਆ ਕਿ ਇਸ ਤਰ੍ਹਾਂ ਅਗਰ ਕੋਈ ਕਨੈਕਸ਼ਨ 2 ਸਾਲ ਨਹੀਂ ਚੱਲਦਾ ਤਾਂ ਪੈਸੇ ਕੱਟੇ ਜਾਣਗੇ। ਅਗਰ ਕੋਈ ਰਿਟਨ ਐਗਰੀਮੈਂਟ ਹੋਇਆ ਤਾਂ ਸਾਨੂੰ ਮੈਨੇਜਮੈਂਟ ਦਿਖਾ ਸਕਦੀ ਹੈ, ਪਰ ਨਹੀਂ ਹੋਇਆ ਸਾਡਾ ਇਸ ਤਰ੍ਹਾਂ ਦਾ ਕੋਈ ਐਗਰੀਮੈਂਟ।
ਤੁਸੀਂ ਗੱਲ ਕੀਤੀ ਸੀ, ਕਾਰਨ ਕੀ ਦੱਸਦੇ, ਕਟੌਤੀ ਦੇ ਕਾਰਨ ਕੀ ਦੱਸਦੇ ਹੋ?
ਇਹ ਸਾਡੀ ਜਿਵੇਂ GM ਸਾਹਿਬ ਨਾਲ ਗੱਲ ਹੋਈ, CGM ਸਾਹਿਬ ਨਾਲ ਗੱਲ ਹੋਈ, ਤਾਂ ਉਹ ਇਹੀ ਗੱਲ ਕਹਿੰਦੇ ਨੇ ਕਿ ਸਾਨੂੰ ਵੀ ਕੁਛ ਨਹੀਂ ਪਤਾ, ਇਹ ਉੱਪਰੋਂ ਯਾਨੀ ਕਿ ਜਿਹੜਾ ਸਾਡਾ ਕਾਰਪੋਰੇਟ ਆਫਿਸ ਹੈ, ਕਾਰਪੋਰੇਟ ਆਫਿਸ ਤੋਂ ਹੀ ਇਹ ਡਿਸੀਜਨ ਹੋਇਆ। ਇਹਦੇ ਬਾਰੇ ਯਾਨੀ ਕਿ ਨੀਚੇ ਵਾਲੇ ਵੀ ਕਹਿੰਦੇ ਨੇ ਕਿ ਸਾਨੂੰ ਇਹਦੇ ਬਾਰੇ ਕੋਈ ਪੂਰੀ ਨੌਲੇਜ ਨਹੀਂ ਹੈਗੀ। ਅੱਜ ਸਾਡੇ ਕੁਛ ਬੰਦੇ ਦਿੱਲੀ ਕਾਰਪੋਰੇਟ ਆਫਿਸ ਗਏ ਨੇ ਮਿਲਣ ਵਾਸਤੇ, ਗੱਲ ਕਰਨ ਵਾਸਤੇ। ਹੋ ਸਕਦਾ ਉੱਥੇ ਕੋਈ ਹੱਲ ਨਿਕਲ ਜੇ, ਬਾਕੀ ਅਸੀਂ ਨਹੀਂ ਤਾਂ ਆਪਣੀ ਹੜਤਾਲ ਸਾਡੀ ਜਾਰੀ ਰਹੂਗੀ।
ਇਹ ਪੂਰੇ ਪੰਜਾਬ ਦੇ EMPLOYE ਆ ਤੁਹਾਡੇ ਸਾਰੇ?
ਇਹ ਪੂਰੇ ਪੰਜਾਬ ਦੇ ਨਹੀਂ ਹੈ, ਪੂਰੇ ਪੈਨ ਇੰਡੀਆ 'ਚ ਹੜਤਾਲ ਹੈ। ਹਰਿਆਣੇ ਵਾਲੇ ਵੀ ਕਰ ਰਹੇ, ਰਾਜਸਥਾਨ ਵਾਲੇ, ਬਿਹਾਰ ਵਾਲੇ, ਤਕਰੀਬਨ ਸਾਡੀ 7-8 ਸਟੇਟਾਂ ਦੇ ਬੰਦਿਆਂ ਨਾਲ ਗੱਲ ਹੋਈ ਹੈ, ਗਰੁੱਪ ਬਣਿਆ ਹੋਇਆ ਸਾਡਾ, ਉਹ ਸਾਰੇ ਅੱਜ ਹੜਤਾਲ 'ਤੇ ਨੇ।
ਠੀਕ ਹੈ।